ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੀ ਨਿਗਰਾਨੀ ਹੇਠ ਤਰਨਤਨ ਪੁਲਿਸ ਦੇ ਵਿੱਚ ਜਿਹੜਾ ਵਧੀਆ ਜਿਹੜਾ ਕੰਮ ਜੁਰਮ ਦੇ ਖਿਲਾਫ ਕੀਤਾ ਗਿਆ ਹੈ ਤੇ ਉਹਦੇ ਬਾਰੇ ਮੈਂ ਤੁਹਾਨੂੰ ਜਿਹੜੀ ਜਾਣਕਾਰੀ ਜਿਹੜਾ ਦੇਣਾ ਚਾਹੁੰਦਾ ਪਿਛਲੇ 2 ਹਫਤਾ ਦੇ ਵਿੱਚ 126 ਜਿਹੜੇ ਮਕਦਮੇ ਹੈਗੇ ਆ ਉਹ ਦਰਜ ਕੀਤੇ ਗਏ ਹਨ ਜਿਹਦੇ ਵਿੱਚ 58 ਜਿਹੜੀ ਕ੍ਰਿਮੀਨਲ ਸੀ ਜਿਹੜੀ ਅਰੈਸਟ ਕੀਤੀ ਗਈ ਹੈ ਵਕ ਵਕ ਥਾਵਾਂ ਤੇ ਜਿਹੜੀ ਆ ਜਿਹੜੀ ਹੌਟ ਕ੍ਰਾਈਮ ਸਪots ਹੈ ਉਹਨਾਂ ਦੇ ਵਿੱਚ ਜਿਹੜੀ ਰੇਡ ਕੀਤੀ ਗਈ ਜਿਹੜੇ ਸ਼ੱਕੀ ਬੰਦੇ ਹੈ ਉਹਨਾਂ ਨੂੰ ਅਸੀਂ ਰੈਗੂਲਰਲੀ ਟਾਉਨਡ ਅਪ ਕਰ ਰਹੇ ਹੈਗੇ ਇਸ ਤੋਂ ਇਲਾਵਾ ਆ ਦੋ ਹਫ਼ਤੇਾਂ ਦੇ ਵਿੱਚ ਅਸੀਂ ਜਿਹੜਾ ਤਿੰਨ ਜਿਹੜਾ ਨਜਾਇਜ਼ ਅਸਲਾ ਹੈਗਾ ਦੇਸੀ ਕੱਟੇ ਉਹ ਵੀ ਰਿਕਵਰ ਕੀਤੇ ਹਨ ਐਨਡੀਪੀਐਸ ਐਕਟ ਨਸ਼ਾ ਦੇ ਖਿਲਾਫ ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਦੇ ਵਿੱਚ ਜਿਹੜੀ ਵੱਡੀ ਰਿਕਵਰੀ ਸਾਡੀ ਹੋਈਆਂ ਹਨ ਜਿਹਦੇ ਵਿੱਚ ਅਸੀਂ 16 ਮੁਕਦਮੇ ਦਰਜ ਕੀਤੇ ਹਨ ਤੇ 17 ਜਿਹੜੇ ਡਰਗ ਟ੍ਰਾਫਿਕਰਸ ਹੈ ਉਹਨਾਂ ਨੂੰ ਰੈਸਟ ਕੀਤਾ ਹੈਗਾ ਜਿਹਦੇ ਵਿੱਚ 2 ਕਿਲੋ ਤੋਂ ਵੱਧ ਅਸੀਂ ਜਿਹੜੀ ਹੈਰਵਨ ਉਹ ਰਿਕਵਰ ਕੀਤੀ ਹੈਗੀ ਹੈ ਇਸ ਤੋਂ ਇਲਾਵਾ ਜਿਹੜੀ ਨਜਾਇਜ਼ ਸ਼ਰਾਬ ਦੇ ਉੱਤੇ ਵੀ ਜਿਹੜੇ 2 ਹਫ਼ਤਿਆਂ ਦੇ ਵਿੱਚ 15 ਮੁਕਦਮੇ ਦਰਜ ਕੀਤੇ ਗਏ ਹਨ ਤੇ 11 ਜਿਹੜੇ ਅਕਿਊਸਟ ਅਰੈਸਟ ਕੀਤੇ ਆ ਜਿਹੜੀ ਕਾਫੀ ਥਾਂ ਇਦਾਂ ਦੀ ਹੈਗੀਆਂ ਜਿੱਥੇ ਬਾਰ-ਬਾਰ ਦੋ ਤੇਰਾ ਦੇ ਵਿੱਚ ਲੜਾਈ ਹੁੰਦੀ ਹੈ ਉਹਦੇ ਵਿੱਚ ਜਿਹੜਾ ਪ੍ਰੀਵੈਂਟਿਵ ਐਕਸ਼ਨ ਪਾਰਟੀਆਂ ਦੇ ਖਿਲਾਫ ਕੀਤਾ ਗਿਆ ਹੈਗਾ ਇਹਦੇ ਵਿੱਚ 16 تھا ਜਿਹੜਾ ਉਹਨਾਂ ਦੀ ਅਰੈਸਟ ਕੀਤੀ ਗਈ ਹੈ ਅੰਡਰ 126 179 ਬੀ ਐਨ ਐਸ ਐਸ 12 ਬੰਦੇ ਦੀ ਜਿਹੜੀ ਅਰੈਸਟ ਕੀਤੀ ਗਈ 128 ਬੀ ਐਨ ਐਸ ਐਸ ਦੇ ਵਿੱਚ ਤਾਂ ਕਿ ਮੁੜ ਕੇ ਜਿਹੜਾ ਇਹ ਜਿਹੜਾ ਕੋਈ ਵੀ ਜਿਹੜਾ ਜੁਰਮ ਨਾ ਕਰ ਤੇ ਇਹਨਾਂ ਨੇ ਸ਼ੋਰਟੀਜ਼ ਜਿਹੜੀ ਕੋਰਟ ਦੇ ਵਿੱਚ ਭਰੀ ਹੈ ਹੈਗੀ ਹੈ ਨਸ਼ਾ ਦੇ ਖਿਲਾਫ ਜਿਹੜੀ ਵੱਡੀ ਲੜਾਈ ਦੇ ਵਿੱਚ ਵੱਡੇ ਵੱਡੇ ਜਿਹੜੇ ਡਰੱਗਸ ਪਗਲਸ ਹੈਗੇ ਆ ਉਹਨਾਂ ਦੀ ਜਿਹੜੀ ਪ੍ਰਾਪਰਟੀ ਫ੍ਰੀਜ਼ ਕਰਨ ਦੀ ਜਿਹੜੀ ਮੁਹਿੰਮ ਨੂੰ ਅਗੇ ਵਧਾਉਂਦੇ ਹੋਏ ਪਿਛਲੇ 1 ਸਾਲ ਦੇ ਵਿੱਚ ਜਿਹੜੇ 19 ਕੇਸ ਜਿਹੜੇ ਹੈਗੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜੇ ਗਏ ਸੀ ਜਿਹੜੇ 3.5 ਕਰੋੜ ਰੁਪਏ ਤੋਂ ਵੱਧ ਦੀ ਜਿਹੜੀ ਜਾਇਦਾਦ ਉਹਨਾਂ ਦੀ ਜਿਹੜੀ ਫ੍ਰੀਜ਼ ਕਰਨ ਦੀ ਆਪਾਂ ਜਿਹੜਾ ਕੇਸ ਬਣਾ ਕੇ ਭੇਜੇ ਸੀ ਜਿਹਦੇ ਵਿੱਚ 2 ਕਰੋੜ 63 ਲੱਖ ਰੁਪਏ ਦੀ ਜਿਹੜੇ ਪ੍ਰਾਪਰਟੀਆਂ ਹੈ ਉਹ ਫ੍ਰੀਜ਼ ਜਿਹੜੀ ਕਰ ਲਈਆਂ ਗਈਆਂ ਹਨ ਤੇ ਪਿਛਲੇ 2 ਹਫ਼ਤੇ ਦੇ ਵਿੱਚ ਆਪਾਂ ਤਕਰੀਬਨ 55 ਲੱਖ ਰੁਪਏ ਦੀ ਜਿਹੜੀ ਪ੍ਰਾਪਰਟੀ ਹੈਗੀ ਹੈ ਉਹਨੂੰ ਅਸੀਂ ਫ੍ਰੀਜ਼ ਕੀਤਾ ਹੈ ਪਿਛਲੇ 2 ਹਫ਼ਤੇ ਦੇ ਵਿੱਚ ਅਸੀਂ ਜਿਹੜੇ 5 ਡਰੋਨ ਜਿਹੜੇ ਸਰਹੱਦ ਤੋਂ ਪਾਰ ਉਹ ਵੀ ਰਿਕਵਰ ਕੀਤੇ ਹਨ ਤੇ ਤਕਰੀਬਨ 900 ਗ੍ਰਾਮ ਜਿਹੜੀ ਹੈਰੋਇਨ ਹੈ ਉਹਨਾਂ ਕੋਲੋਂ ਰਿਕਵਰ ਹੋਈ ਹੈ। ਅਮਨ ਸ਼ਾਂਤੀ ਨੂੰ ਬਹਾਲ ਰੱਖਣ ਲਈ ਅਤੇ ਜਿਹੜਾ ਸਰੇ ਦਾ ਇਲਾਕਾ ਹੋਣ ਲਈ ਵਕ-ਵਕ ਥਾਂ ਤੇ ਜਿਹੜੇ ਸਖਤ ਜਿਹੜੇ ਨਾਕੇ ਲਗਾਏ ਗਏ ਹਨ ਜਿਹਦੇ ਵਿੱਚ ਸੈਕੰਡ ਲਾਈਨ ਰੌਡ ਡਿਫੈਂਸ ਦੇ ਜਿਹੜੇ 21 ਨਾਕੇ ਹਨ ਜਿਹੜੇ ਬਾਰਡਰ ਦੇ ਬਿਲਕੁਲ ਨਾਲ ਦੇ ਜਿਹੜੇ ਪਿੰਡਾਂ ਦੇ ਵਿੱਚ ਲਾਏ ਗਏ ਹਨ ਜਿਹੜੀ ਮੁਸਤੈਦੀ ਨਾਲ ਕੰਮ ਕਰ ਰਹੇ ਹਨ ਅਤੇ ਕੋਈ ਵੀ ਜਿਹੜਾ ਮਾੜਾ ਅਨਸਰ ਹੈਗਾ ਕਿਹੜਾ ਉੱਥੇ ਘੁੰਮ ਰਿਹਾ ਹੈਗਾ ਉਹਦੇ ਤੇ ਨੱਥ ਪਾਉਣ ਲਈ ਤੇ ਉਥੇ ਨੂੰ ਬਿਨਾ ਵੈਰੀਫਾਈ ਕਰਨ ਦਾ ਵੀ ਜਿਹੜਾ ਕੰਮ ਕਰ ਰਿਹਾ ਜਿਹੜੇ ਸਾਡੇ ਵੱਡੇ ਸ਼ਹਿਰ ਹੈਗੇ ਆ ਤਰਨਤਨ ਸਾਹਿਬ ਪੱਟੀ ਖਡੂਰ ਸਾਹਿਬ ਗੋਵਿੰਦਪਾਲ ਸਾਹਿਬ ਇਹਨਾਂ ਦੇ ਵਿੱਚ ਆਪਾਂ ਜਿਹੜੇ ਸਿਟੀ ਸੀਲਿੰਗ ਪਲਾਨਸ ਹੈ ਉਹ ਇੰਪਲੀਮੈਂਟ ਕੀਤੇ ਗਏ ਹਨ ਐਸ ਐਚਓਸ ਤੇ ਹਲਕਾ ਜੀ ਉਸ ਨੂੰ ਹਦਾਇਤ ਕੀਤੀ ਗਈ ਹੈ ਕਿ ਮੁਸਤਦੀ ਨਾਲ ਜਿਹੜਾ ਆਪਣਾ ਕੰਮ ਕਰਨ ਤੇ ਜਿਹੜਾ ਮਾੜੇ ਅਨਸਰ ਹੈ ਉਹਨਾਂ ਤੇ ਨੱਥ ਪਾਉਣ ਤਰੰਤਾਨ ਪੁਲਿਸ ਸਭ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੈ ਤੇ ਜਿਹੜਾ ਤੁਹਾਨੂੰ ਇਨਸਾਫ ਦਬਾਰਡ ਦੇ ਵਿੱਚ ਵੀ ਬਚਨ ਬੰਦ ਹੈ ਮੈਂ ਆਪ ਸਾਰੇ ਨੂੰ ਬੇਨਤੀ ਕਰਾਂਗਾ ਕਿ ਕਾਨੂੰਨ ਦੀ ਵਿਵਸਥਾ ਨੂੰ ਬਣਾਈ ਰੱਖਣ ਲਈ ਪ੍ਰਸ਼ਾਸਨ ਦਾ ਸਾਥ ਦੇਣ ਤੇ ਆਪ ਜੀ ਨੂੰ ਕੋਈ ਵੀ ਜੇ ਮੁਸ਼ਕਿਲ ਆਂਦੀ ਹੈ ਸਿੱਧਾ ਮੈਨੂੰ ਮੇਰੇ ਦਫ਼ਤਰ ਆ ਕੇ ਮਿਲ ਸਕਦੇ ਹਾਂ